ਕਹਿੰਦੇ ਜਦੋਂ ਤੇਰਾ ਸਸਕਾਰ ਹੋਵੇਗਾ ਹੇ ਬੰਦੇ, ਉਸ ਵੇਲੇ ਤੈਨੂੰ ਤਿੰਨ ਚੀਜ਼ਾਂ ਲੁੱਟਣਗੀਆਂ। ਪਹਿਲਾਂ ਸਭ ਤੋਂ ਤੇ ਤੇਰੇ ਘਰ ਦੇ ਲੁੱਟਣਗੇ, ਇਹ ਵੱਡੇ ਚੋਰ ਨੇ। ਅਜੇ ਬਾਪੂ 4 ਸਾਲ ਕੱਢਦਾ ਹੁੰਦਾ ਤੇ ਪਹਿਲੋਂ ਗੇੜੇ ਕੱਢਦੇ ਰਹਿੰਦੇ ਵੀ ਗੂਠਾ ਲਵਾ ਲਈਏ। ਉਹ ਜਿੰਨੇ 2 ਨੰਬਰ ਦੇ ਧੰਦੇ ਕਰਦੇ ਆ, ਪੁੱਠੇ ਸਿੱਧੇ ਕੰਮ, ਲੋਕਾਂ ਦੇ ਬੱਚੇ ਮਰਨ ਦੇ ਆ ਤੇ ਅਸੀਂ ਕਮਾਈਆਂ ਕਰਨ ਦੇ ਆ, ਪਰ ਗੁਰਬਾਣੀ ਛਿੱਲ ਲਾਹ ਦਿੰਦੀ ਆ, ਸਿਰ ਮੰਗਦੀ। ਮਹਾਰਾਜ ਕਹਿੰਦੇ ਬੰਦਾ ਬਣ ਜਾ ਓਏ, ਓਏ ਕਮਲਿਆ, ਜਿਹੜੀ ਜਾਇਦਾਦ ਤੂੰ ਇਕੱਠੀ ਕਰਨ ਦਿਆਂ, ਜਿੱਦਣ ਤੈਨੂੰ ਸੱਦਾ ਆਇਆ ਨਾ, ਘਰ ਘਰ ਇਹੋ ਪਹੁੰਚਾ ਸੱਦੜੇ ਨਿਤ ਪਵਨ, ਸੱਦਨ ਹਾਰਾ ਸਿਮਰੀਐ ਨਾਨਕ ਸੇ ਦੇਹ ਹਵਨ। ਉਹ ਦਿਨ ਸਾਰਿਆਂ ਦੇ ਘਰੇ ਆਉਣਾ। ਕੋਈ 20 ਸਾਲ ਦਾ ਮਰਨ ਦਿਆ, ਕੋਈ 50 ਦਾ, ਕਈ 90 ਦੇ ਮੰਜੇ ਤੇ ਪਏ, ਮੌਤ ਮੰਗਦੇ ਆਉਂਦੀ ਨਹੀਂ। ਆਖੋ ਸਤਨਾਮ। ਇੱਥੇ ਨਹੀਂ ਰਹਿਣਾ ਕਿਸੇ ਨੇ, ਇੱਥੇ ਤਿੰਨ ਹੀ ਰਹਿਣੇ, ਨਾਮ ਰਹਿਓ ਸਾਧੂ ਰਹਿਓ, ਰਹਿਓ ਗੁਰ ਗੋਬਿੰਦ, ਕਹੋ ਨਾਨਕ ਇਹ ਜਗਤ ਮੈਂ ਕਿਨ ਜਪਿਓ ਗੁਰਮੰਤ। ਮੇਰੇ ਹਜ਼ੂਰ ਦੀ ਬਾਣੀ ਕਹਿੰਦੀ ਜਿਹੜਾ ਗੁਰੂ ਦਾ ਬਚਨ ਹੈ ਨਾ, ਤੁਸੀਂ ਸਵੇਰ ਦੇ ਬੈਠੇ ਆ, ਜਥੇ ਬਦਲ ਰਹੇ ਪਰ ਤੁਸੀਂ ਉੱਥੇ ਬੈਠੇ ਆ, ਕੀ ਸੁਣ ਰਹੇ? ਬਚਨ ਮਹਾਰਾਜ ਦੇ, ਸੰਗਤ ਰੂਪੀ ਹੋ ਕੇ। ਔਰ ਇਹ ਉਹ ਬਚਨ ਨੇ ਵੀ ਜਦੋਂ ਆਪਾਂ ਚਾਲਾ ਪਾਉਣਾ ਨਾ ਸ੍ਰਿਸ਼ਟੀ ਤੋਂ, ਝੂਠੀ ਦੇਹੀ ਹੈ, ਇਹਨੂੰ ਛੱਡ ਕੇ ਕਹਾਂ ਵਿਸਾਸਾ ਇਸ ਭਾਂਡੇ ਕਾ ਇਤਨਕ ਲਾਗੈ ਠਣਕਾ। ਤੇ ਫਿਰ ਮਹਾਰਾਜ ਕਹਿੰਦੇ ਤਿੰਨ ਜਾਣੇ ਲੁੱਟਣਗੇ ਤੈਨੂੰ ਸੱਜਣਾ। ਪਹਿਲਾਂ ਲੁੱਟਣਗੇ ਤੇਰੇ ਘਰ ਦੇ। ਉਹ ਕੀ ਲੁੱਟਣਗੇ? ਤੇਰੀ ਪ੍ਰਾਪਰਟੀ, ਜਿਹੜੀ ਤੂੰ ਕਮਾਈ, ਜੋ ਜਿਸ ਤਰ੍ਹਾਂ ਵੀ ਕਮਾਈ ਆ, ਚਾਹੇ ਝੂਠ ਮਾਰਿਆ, ਚੁਗਲੀਆਂ ਕੀਤੀਆਂ, ਰਿਸ਼ਵਤਾਂ ਲਈਆਂ, ਜੋ ਵੀ ਕੀਤਾ, ਸਿੱਧੀ ਜਿਹੀ ਗੱਲ ਹੈ, ਇਹ ਸਾਰੀ ਜਾਇਦਾਦ ਤੇਰੀ ਪ੍ਰਾਪਰਟੀ ਹੈ, ਇਹ ਤੇਰੇ ਘਰਦਿਆਂ ਨੇ ਸੰਭਾਲ ਲੈਣੀ। ਅੱਜ ਵੀ ਕਈ ਭੈਣਾਂ ਵੀਰ ਬੈਠੇ, ਏਡੇ ਆਪਾਂ ਨਿਕੰਮੇ ਆ, ਜਿਹੜਾ ਬਾਪੂ ਦਾ ਬਿਸਤਰਾ ਹੋਊਗਾ, ਦਵਾਈ ਹੋਊਗੀ, ਹਾਂਜੀ, ਉਹਦੇ ਕੁੜਤੇ ਹੋਣਗੇ, ਸਾਰੇ ਬੀਬੀਆਂ ਪੰਡ ਬੰਨ੍ਹ ਕੇ ਤੇ ਟਰਾਲੀ 'ਚ ਰੱਖ ਦੇਣਗੇ, ਇਹ ਵੀ ਫੂਕ ਦਿਓ। ਆਖੋ ਸਤਨਾਮ। ਬੰਦਾ ਪੁੱਛੇ ਵੀ ਬਿਸਤਰੇ 'ਚ ਬਾਪੂ ਵੜ ਗਿਆ ਹੈ। ਇੱਕ ਥਾਂ ਤੇ ਇਦਾਂ ਵੀ ਹੋਇਆ, ਬਾਪੂ ਦਾ ਨਿੱਕਾ ਜਿਹਾ ਰੇਡੂਆ ਸੀ ਸੁਣਦਾ, ਉਹ ਵੀ ਨਾਲ ਰੱਖੀ ਆਉਣ ਵੀ ਇਹਨੂੰ ਵੀ ਨਾਲ ਸਾੜ ਦਿਓ, ਬਾਪੂ ਨੇ ਅਗਾੜੀ ਗਾਣੇ ਸੁਣਨੇ ਆ। ਗੁਰਬਾਣੀ ਬੜਾ ਪਿਆਰ ਕਰਦੀ ਗੁਰਮੁਖੋ, ਤੁਸੀਂ ਹੱਸੇ ਜੇ ਸਕੂਨ ਹੈ, ਮੈਂ ਇੱਧਰ ਨੂੰ ਲਿਜਾਣਾ ਆਪ ਜੀ ਨੂੰ ਵੀ ਬਾਣੀ ਨੂੰ ਮੱਥਾ ਟੇਕੀ ਜਾਂਦੇ, ਜਦੋਂ ਪੜ੍ਹੀਏ ਆਨੰਦ ਆਉਂਦਾ। ਜਿੱਦਾਂ ਵੀਰ ਜੀ ਕਵੀਸ਼ਰ ਗਾ ਕੇ ਗਏ ਬੜਾ ਪਿਆਰ ਨਾਲ, ਉਹਨਾਂ ਸਾਨੂੰ ਮਾਣ ਦਿੱਤਾ, ਭਾਈ ਸਾਹਿਬ ਸੱਚ ਬੋਲਦੇ। ਅਸਲ 'ਚ ਮੈਂ ਨਹੀਂ ਸੱਚ ਬੋਲਦਾ, ਸੱਚ ਗੁਰਬਾਣੀ ਬੋਲਦੀ। ਆਖੋ ਸਤਨਾਮ। ਮੈਂ ਇੱਕ ਵੀ ਤੁਸੀਂ ਸੁਣਦੇ ਰਹਿੰਦੇ ਲਾਈਵ, ਇੱਕ ਗੱਲ ਮੈਂ ਸੱਚ ਕਹੂੰ ਆਪਣੇ ਕੋਲੋਂ, ਜਿਹੜੀ ਗੁਰਬਾਣੀ ਦੀ ਪੰਕਤੀ ਤੇ ਕਥਾ ਹੁੰਦੀ, ਇਹਦਾ ਮਤਲਬ ਸੱਚ ਗੁਰੂ ਕਹਿ ਕੇ ਗਿਆ ਔਰ ਸਾਰਿਆਂ ਨੂੰ ਕਹਿ ਕੇ ਗਿਆ, ਜੈਸੀ ਮੈਂ ਆਵੈ ਖਸਮ ਕੀ ਬਾਣੀ, ਤੈਸੜਾ ਕਰੀ।
ਮਹਾਰਾਜ ਦੀ ਬਾਣੀ ਕਹਿੰਦੀ ਹੈ, ਪੜ੍ਹ ਕੇ ਤੇ ਵੇਖ ਮੈਨੂੰ, ਮੇਰੇ ਕੋਲ ਆ ਤੇ ਸਹੀ, ਸੱਚ ਸੁਣਾਏ ਸੀ ਸੱਚ ਕੀ ਬੇਲਾ। ਬੜੇ ਵੀਰਾਂ ਦੇ ਫੋਨ ਆਉਂਦੇ ਐ, ਬੜੇ ਪਰਿਵਾਰਾਂ ਦੇ, ਕੋਈ ਕਹਿੰਦਾ ਭਾਈ ਸਾਹਿਬ ਵਿਚਾਰ ਸੁਣੀ, ਮੈਂ ਦਾੜਾ ਕਾਲਾ ਕਰਦਾ, ਮੈਂ ਛੱਡਤਾ ਜੀ। ਇੱਕ ਬੀਬੀ ਨੂੰ ਅਸੀਂ ਨਾ, ਮੇਰੇ ਖਿਆਲ ਮੈਨੂੰ ਯਾਦ ਨਹੀਂ, ਸ਼ਾਇਦ ਮਾਨਸੇ, ਉਹਨੇ ਸਪੈਸ਼ਲ ਭੈਣੋਂ ਆ ਕੇ ਕਿਹਾ, ਜਦੋਂ ਕਥਾ ਸਮਾਪਤ ਹੋਈ, ਕਹਿੰਦੇ ਪੁੱਤ ਮੈਂ ਬੋਲ ਸੁਣ ਕੇ ਆਪਣੇ ਕੇਸ ਛੱਡਤੇ ਵੀ ਭਾਵੁਕ ਹੋ ਕੇ ਵੀ ਗੁਰੂ ਦੀ ਮੋਹਰ ਹੈ, ਗੁਰੂ ਦੀ ਮੋਹਰ ਨੂੰ ਕਦੇ ਦਾਗ ਨਹੀਂ ਲਾਈਦਾ ਹੁੰਦਾ, ਕਦਰ ਸਿੱਖੋ। ਕਹਿੰਦੇ ਮੈਂ ਉਸ ਦਿਨ ਤੋਂ ਛੱਡਤੇ। ਫਿਰ ਪ੍ਰਬੰਧਕਾਂ ਨੇ ਉਹਨੂੰ ਸਰੋਪਾ ਦਿੱਤਾ ਸਟੇਜ ਤੇ ਉਸ ਮਾਈ ਨੂੰ ਵੀ ਕਥਾ ਤਿੰਨ ਗੱਗੇ ਹੈ, ਗੱਗਾ ਗੁਰਦੁਆਰਾ, ਗੱਗਾ ਗੋਲਕ ਤੇ ਗੱਗਾ ਗੁਰੂ ਗ੍ਰੰਥ ਸਾਹਿਬ। ਆਪਾਂ ਦੋ ਤੱਕ ਰਹਿੰਦੇ, ਗੁਰਦੁਆਰੇ ਗਏ, ਮੱਥਾ ਟੇਕਿਆ, ਗੋਲਕ 'ਚ ਖਾ ਕੇ ਲੰਗਰ ਤੇ ਚਲੋ ਘਰ ਨੂੰ, ਆਖੋ ਸਤਨਾਮ। ਤਿੰਨ ਸੱਸੇ ਐ, ਸੱਸਾ ਸੁਣਨਾ, ਤੁਸੀਂ ਸੁਣ ਰਹੇ ਸਾਰੇ, ਦੂਜਾ ਸੱਸਾ ਸਮਝ ਆ ਰਹੀ, ਇਸ ਤਰ੍ਹਾਂ ਸਿਰ ਹਿਲਾ ਰਹੇ ਆ, ਤੀਜਾ ਸੱਸਾ ਸਮਾਪਤੀ, ਸਮਾ ਜਾਣਾ, ਪਹੁੰਚ ਜਾਣਾ। ਤਿੰਨ ਹੀ ਦੱਦੇ ਐ, ਪਹਿਲਾ ਦੱਦਾ ਦਾਤ, ਦਾਤੇ ਕੋਲ ਆਉਣਾ, ਆ ਗਏ ਆਪਾਂ। ਦੂਸਰਾ ਦੁਨਿਆਵੀ ਦਾਤਾਂ ਮੰਗਣੀਆਂ, ਦੁੱਧ ਪੁੱਤ, ਵੀਜੇ, ਗੱਡੀਆਂ, ਕੋਠੀਆਂ, ਇਹ ਦੁਨਿਆਵੀ ਹੈ, ਹਰ ਇੱਕ ਗਰੀਬ ਮੰਗਦਾ, ਅਸੀਂ ਵੀ ਮੰਗਦੇ ਸੀ, ਮਹਾਰਾਜ ਨੇ ਸਭ ਕੁਝ ਦਿੱਤਾ। ਤੀਸਰਾ ਦੱਦਾ ਇਹ ਦਰਗਾਹੀ ਦਾਤਾਂ, ਜਿਹੜੀਆਂ ਭਾਈ ਲੱਦਾ ਜੀ ਦੀ ਝੋਲੀ 'ਚ ਬਾਪੂ ਨੇ ਪਾਈਆਂ, ਆਖੋ ਸਤਨਾਮ। ਦਰਗਾਹੀ ਦਾਤ ਉਹਨੂੰ ਕਹਿੰਦੇ ਜਿਹੜੀ ਮਰਿਆਂ ਤੋਂ ਬਾਅਦ ਨਾਲ ਜਾਵੇ ਸੱਜਣੋ। ਤੇ ਚਲੇ ਤੇ ਇੱਕ ਦਿਨ ਸਭ ਨੇ ਜਾਣਾ ਏ, ਪਰ ਸੱਚ ਜਾਣਿਓ ਗੁਰੂ ਨਾਲ ਜੁੜੀਏ। ਮਹਾਰਾਜ ਦੇ ਬਚਨ ਕਹਿੰਦੇ, ਗੁਰ ਕਾ ਬਚਨ ਵਸੇ ਜੀ ਨਾਲੇ। ਆ ਜਿਹੜੇ ਬਚਨ ਆਪਾਂ ਪੜ੍ਹਦੇ ਸੁਣਦੇ ਕਮਾਉਣੇ ਆਪਣੇ ਆ। ਪਹਿਲਾਂ ਆਪਾਂ ਨੂੰ ਘਰਦਿਆਂ ਲੁੱਟ ਲੈਣਾ, ਜਿੰਨੀ ਪ੍ਰਾਪਰਟੀ, ਜੋ ਤੇਰਾ ਸੋਨਾ ਚਾਂਦੀ ਬਟੂਆ ਸਭ ਕੁਝ। ਦੂਸਰਾ ਤੇਰੇ ਸਰੀਰ ਨੂੰ ਅੱਗ ਨੇ ਲੁੱਟਣਾ। ਹੁਣ ਕਈ ਭੈਣਾਂ ਵੀਰ ਆ 70 ਤੋਂ ਟੱਪੇ, 80 ਤੋਂ, ਗੁੱਸਾ ਨਹੀਂ, ਸਿੱਧੀ ਗੱਲ ਕਹਿਣੀ ਚੰਗੀ ਲੱਗੀ ਕੋਈ ਸੱਦ ਲੈਂਦਾ, ਕੋਈ ਨਹੀਂ ਵੀ ਸੱਦਦਾ, ਆਖੋ ਸਤਨਾਮ। ਤੇ ਪਿਆਰ ਦੀ ਗੱਲ ਤਾਂ ਕਹਿਣੀ ਵੀ ਹੁਣ 80 70 ਨੂੰ ਪਹੁੰਚ ਗਿਆ ਤੇ ਅਜੇ ਵੀ ਆਪਾਂ ਆਪਦਾ ਮੂੰਹ ਸਿਰ ਕਾਲਾ ਕਰ ਰਹੇ ਤੇ ਗੱਲ ਮਾੜੀ ਹੈ। ਤੋ ਭਾਗਾਂ ਵਾਲਿਓ, ਇਹਦਾ ਗੁੱਸਾ ਨਹੀਂ ਕਰੀਦਾ। ਕਹਿੰਦੇ ਹੁੰਦੇ ਉਸਤਾਦ ਦਾ, ਟੀਚਰ ਦਾ ਤੇ ਮਾਂ ਪਿਓ ਦਾ ਗੁੱਸਾ। ਮੈਂ ਆਪਣਾ ਦੱਸ ਦਿੰਦਾ ਹੁੰਨਾ, ਮੈਂ ਕਥਾ ਵਿੱਚ ਮੈਂ ਪਹਿਲਾਂ ਮੋਨਾ ਸੀ, ਨਾਈ ਕੋ ਜਾਂਦੇ ਰਿਹਾ, ਸਾਨੂੰ ਨਹੀਂ ਸੀ ਪਤਾ ਸੀ ਕਥਾ ਕੌਮ ਨੇ ਸੇਵਾ ਦੇ ਦੇਣੀ, ਗੁਰੂ ਨੇ ਕਾਹਤੋਂ ਝੂਠ ਮਾਰੀਏ। ਚੋਰੀਆਂ ਜਾਰੀਆਂ ਨਿੰਦਿਆ ਸਭ ਕੁਝ ਕੀਤਾ ਵਾ, ਕੋਈ ਝੂਠ ਨਹੀਂ। ਮੈਂ ਸਾਰੀ ਸੰਗਤ ਚ ਮੰਨਣ ਦਿਆਂ ਲਾਈਵ ਚ। ਕਈ ਵਾਰੀ ਹੁੰਦਾ ਨਾ ਕੋਈ ਵੀਰ ਭੈਣ ਬੈਠਾ, ਅਗਲਾ ਕਹਿੰਦਾ ਨਾਲ ਦਾ ਹੀ ਕਹਿ ਦੂ ਹੁੱਜ ਮਾਰ ਕੇ ਬਾਬਾ ਤੇਰੀ ਬੇਇੱਜ਼ਤੀ ਕਰਤੀ ਹੈਗਾ। ਕਈ ਨਾਲ ਦੇ ਕਹੀ ਜਾਣਗੇ ਤੇਰੇ ਤੇ ਤਵਾ ਲਾਤਾ। ਗੁਰਮੁਖੋ ਇਹ ਤਵਾ ਨਹੀਂ ਜੀ। ਤਵਾ ਪਤਾ ਕਿਹਨੂੰ ਕਹਿੰਦੇ? ਜਿਹੜਾ ਪਿੰਡਾਂ 'ਚ ਇੱਕ ਦੂਜੇ ਤੇ ਝੂਠਾ ਸੱਚਾ, ਇਹ ਤਵਾ ਰੀਖ ਹੈ, ਚੇਤਾ ਰੱਖ ਲਿਓ ਗਿਆਨੀ ਗਿਆਨ ਸਿੰਘ।
ਇਹ ਤਵਾਰੀਖ ਹੈ ਸਾਡੀਆਂ, ਇਹਨੂੰ ਤਵਾ ਨਾ ਕਈ ਆਮ ਹੀ ਕਹਿਣਗੇ ਬਾਬੇ ਨੇ ਬੜਾ ਤਵਾ ਲਾਇਆ। ਮੈਂ ਕਹਿੰਦਾ ਨਹੀਂ ਸੰਗਤ ਜੀ, ਪੁੱਛੋ ਸਾਹਿਬਜ਼ਾਦਿਆਂ ਨੂੰ ਜਾ ਕੇ ਫਤਿਹਗੜ੍ਹ ਸਾਹਿਬ, ਕੀ ਮੁੱਲ ਹੈ ਕੇਸਾਂ ਦਾ, ਪੱਗ ਦਾ, ਕੀ ਮੁੱਲ ਹੈ ਆਪਣੇ ਧਰਮ ਦਾ। ਤਵਾਰੀਖ ਨੂੰ ਤਵਾ ਸ਼ਬਦ ਨਾ ਵਰਤ ਕੇ ਨਾਲ ਪੂਰਾ ਸ਼ਬਦ ਪੜ੍ਹਿਆ ਕਰੋ, ਸਾਡੀ ਤਵਾਰੀਖ ਹੈ। ਜੇ ਬਿਮਾਰ ਨੂੰ ਡਾਕਟਰ ਦਵਾਈ ਨਾ ਦਵੇ, ਉਹਦਾ ਆਪਰੇਸ਼ਨ ਕਰਕੇ ਉਹਦੀ ਪੱਥਰੀ ਨਾ ਕੱਢੇ, ਪੀੜ ਨਾਲ ਤੜਫੂਗਾ। ਮੇਰਾ ਵੈਦ ਗੁਰੂ ਗੋਵਿੰਦਾ। ਜੇ ਪ੍ਰਚਾਰਕ ਸੱਚ ਬੋਲਣ ਤੇ ਕਿਸੇ ਨੂੰ ਸਮਝ ਆਊਗੀ। ਅਸੀਂ ਪਹਿਲਾਂ ਹੀ ਡਰੀ ਜਾਂਦੇ ਵੀ ਭਾਊ ਗੁੱਸਾ ਕਰ ਲੂ, ਜਿਹੜਾ 50 ਦਿੱਤੇ ਨਾ ਦਊ, ਹੋਰ ਕੀ ਆਖੋ ਸਤਨਾਮ। ਇਹੋ ਹੀ ਡਰ ਮਾਰੀ ਜਾਂਦਾ ਸਾਡੇ ਪ੍ਰਚਾਰਕਾਂ ਨੂੰ ਵੀ ਗੁਰੂ ਦੀ ਗੱਲ ਖੋਲੋ ਤੇ ਸਹੀ। ਜੇ ਡਾਕਟਰ ਦੀ ਨੀਤ ਮਾੜੀ ਹੋ ਜੇ, ਇੱਕ ਭਾਈ ਨਿਰਮਲ ਸਿੰਘ ਚੋਹਲਾ ਸਾਹਿਬ ਪੜ੍ਹਦੇ ਹੁੰਦੇ ਸੀ ਸ਼ੇਰ, ਮੈਨੂੰ ਅਜੇ ਵੀ ਯਾਦ ਹੈ, ਉਹ ਕਹਿੰਦੇ ਜਿਹੜੇ ਮਕਾਨ ਦੀ ਨੀਂਹ ਜਵਾਬ ਦੇ ਜੇ, ਉਹ ਘੜੀ ਵੀ ਨਹੀਂ ਤੇ ਪਲ ਵੀ ਨਹੀਂ। ਜਿਹੜੇ ਬਾਗ ਦਾ ਮਾਲੀ ਬੇਈਮਾਨ ਹੋ ਜੇ, ਉਹਦੇ ਪੱਤੇ ਵੀ ਨਹੀਂ ਤੇ। ਇੱਕ ਥਾਂ ਅਸੀਂ ਕਥਾ ਕਰਨ ਗਏ ਤੇ ਉੱਥੇ ਜਿਹਨੂੰ ਵੇਖੀਏ ਉਹਦੇ ਗੁੱਟ ਤੇ ਧਾਗਾ ਬੱਧਾ ਹੋਵੇ। ਤੇ ਮੈਂ ਪ੍ਰਸ਼ਾਦਾ ਛਕਿਆ ਤੇ ਇੱਕ ਬੱਚੀ ਮੇਰੀ ਆਈ ਤੇ ਮੈਂ ਉਹਨੂੰ ਕਿਹਾ, ਪੁੱਤ ਓਏ, ਆਹ ਧਾਗਾ ਕਾਹਤੋਂ ਬੱਧਾ ਤੂੰ? ਸਰਬਲੋਹ ਮਹਾਰਾਜ ਕੜਾ ਦੇ ਕੇ ਗਿਆ। ਤੇ ਉਹ ਕਹਿੰਦੀ, ਬਾਬਾ ਜੀ ਮੈਂ ਨਹੀਂ, ਇਹਨਾਂ ਨੇ ਬੱਧਾ, ਲਾਗੇ ਇਸ ਤਰ੍ਹਾਂ ਬੈਠੇ ਸੀ ਬਾਬਾ ਜੀ। ਤੇ ਨਾਲ ਦੇ ਸਿੰਘ, ਮੈਂ ਚੁੱਪ ਹੋ ਗਿਆ। ਮੈਂ ਕਿਹਾ ਹੁਣ ਸੰਗਤ ਕਾਫੀ ਹੈ ਫਿਰ, ਕਿਉਂਕਿ ਗੁਰੂ ਨੇ ਸਿੱਖ ਨੂੰ ਪਰਦਾ ਢੱਕਣ ਲਈ ਕਿਹਾ, ਚੁੱਕਣ ਲਈ ਨਹੀਂ। ਪਰ ਮੇਰੇ ਅੰਦਰੋਂ ਖਿਆਲ ਆਇਆ ਵੀ ਸਾਡੇ ਧਾਰਮਿਕ ਸਥਾਨਾਂ ਤੇ ਉਹ ਬੰਦੇ ਬੈਠੇ ਜਿਨ੍ਹਾਂ ਨੇ ਇਸ ਚੀਜ਼ ਨੂੰ ਖੰਡਨ ਕਰਨਾ ਸੀ, ਇਹ ਸੰਗਤ ਨੂੰ ਸਮਝਾਉਣਾ ਸੀ, ਉਹ ਤੇ ਖੁਦ ਬੰਨ੍ਹਣ ਡਏ, ਆਖੋ ਸਤਨਾਮ। ਉਹ ਸਾਰਿਆਂ ਨੂੰ ਬੱਧੇ ਪਿਓ ਦੇ ਪੁੱਤ ਨੇ, ਜਿਹੜਾ ਆਵੇ ਉਹਨੂੰ। ਤੇ ਮੈਂ ਮਨ ਦੇ ਵਿੱਚ ਇਹੀ ਸੋਚਿਆ ਵੀ ਭਾਈ ਨਿਰਮਲ ਸਿੰਘ ਸੱਚ ਗਾਉਂਦੇ ਸੀ ਵੀ ਜਿਹੜੇ ਬਾਗ ਦਾ ਮਾਲੀ ਬੇਈਮਾਨ ਹੋ ਜੇ, ਉਹਦੇ ਪੱਤੇ ਵੀ ਨਹੀਂ ਤੇ ਫਲ ਵੀ ਨਹੀਂ। ਜਦੋਂ ਸਾਡੇ ਸਮਝਾਉਣ ਵਾਲੇ ਕੁਰਾਹੇ ਪੈ ਜਾਣ, ਜਿਨ੍ਹਾਂ ਨੇ ਅਰਥ ਦੱਸਣੇ ਸੀ ਬਾਣੀ, ਗੁਰਦੁਆਰੇ 131 ਅਖੰਡ ਪਾਠ ਚੱਲਣ, ਆਖੋ ਵਾਹਿਗੁਰੂ। ਤੇ ਜਿਹੜਾ ਬੰਦਾ ਉੱਥੇ ਪ੍ਰਬੰਧ ਸੰਭਾਲਣ ਡਿਆ, ਉਹ ਲੋਕਾਂ ਨੂੰ ਧਾਗੇ ਬੰਨ੍ਹ ਕੇ ਦਵੇ ਤੇ ਡੁੱਬੂਗੀ ਨਾ ਕੌਮ। ਕੌਣ ਸਮਝਾਵੇਗਾ? ਸਤਿਗੁਰੂ ਬਾਝੋਂ ਗੁਰ ਨਹੀਂ ਕੋਈ, ਨਿਗੁਰੇ ਕਾ ਹੈ ਨਾਉ ਬੁਰਾ। ਇਹ ਸੱਚਾਈ ਹੈ ਸ਼ਹੀਦਾਂ ਸਿੰਘਾਂ ਦੇ ਨਾਂ ਦੇ ਉੱਤੇ ਆਪਾਂ ਹੁਣ ਸੰਗਤ ਨੇ ਇੱਕ ਇੱਕ ਰੁਪਈਆ ਉਗਰਾਹੀ ਦਿੱਤੀ 10-10, ਤੇ ਫੇਰ ਭਾਊ ਹੋਣਾਂ ਵਿਚਾਰਿਆਂ ਇਕੱਠੇ ਕਰਕੇ ਤੇ ਕਿੰਨੀ ਸੰਗਤ ਦੀ ਮਾਇਆ ਇਕੱਠੀ ਕਰਕੇ ਤੇ ਫੇਰ ਸਾਨੂੰ ਦੇਣੀ ਆ। ਇੱਕ ਇੱਕ ਰੁਪਈਏ ਤੇ ਮੋਹਰ ਲੱਗੀ ਹੈ। ਸਿੱਖੀ ਬੜੀ ਡੂੰਘੀ ਤੇ ਅਜੇ ਵੀ ਫਿਰ ਸੱਚ ਨਹੀਂ ਬੋਲਣਾ ਤੇ ਕਦੋਂ ਬੋਲਾਂਗੇ? ਬੜਾ ਮਨ ਨੂੰ ਅਫਸੋਸ ਆਇਆ ਵੀ ਜਿਨ੍ਹਾਂ ਨੇ ਮੱਤ ਦੇਣੀ ਕਿ ਸੰਗਤ ਜੀ ਅਸਲੀ ਧਾਗਾ ਕੀ ਹੈ, ਗੁਰੂ ਦਾ ਸ਼ਬਦ। ਬਾਬੇ ਨਾਨਕ ਨੇ ਕਿਹਾ ਸੀ ਨਾ, ਦਇਆ ਕਪਾਹ, ਬੋਲੋ, ਸੰਤੋਖ ਸੂਤ, ਜਤ ਗੰਢੀ ਸਤ ਵਡ। 1000 ਰੁਪਈਆ ਲੈਂਦੇ 1-1.5 ਘੰਟੇ ਦਾ, ਨਾਲੇ ਤੇ ਬੇਪੱਤੀ ਕਰਦੇ ਆ, ਨਾਲੇ ਫਿਰ ਉਹਨਾਂ ਨੂੰ ਕਹਿੰਦੇ ਆ thanks, ਧੰਨਵਾਦ ਤੇਰਾ, ਤੂੰ ਮੈਨੂੰ ਬਾਜਾਂ ਵਾਲੇ ਦੀ ਗੋਦੀ ਚੋਂ ਬਾਹਰ ਕੱਢਤਾ, ਆਖੋ ਸਤਨਾਮ।
ਭਾਈ ਲੱਦਾ ਜੀ ਵੱਲ ਮੈਂ ਜਾਣਾ, ਉਧਰ ਨੂੰ ਪਿਆਰ ਲੁੱਟ ਕੇ ਤੁਹਾਡੇ ਤੋਂ ਛੁੱਟੀ ਲੈਣੀ। ਕੌਣ ਸੀ ਉਹ? ਕਿੰਨੀ ਮਹਾਨ ਰੂਹ ਹੋਵੇਗੀ। ਮੇਰੇ ਦਾਤਾ ਜੀ ਨੇ ਦਇਆ ਕੀਤੀ, ਕਿਰਪਾ ਕੀਤੀ। ਪਹਿਲਾਂ ਘਰ ਦੇ ਲੁੱਟਣਗੇ, ਫਿਰ ਆ ਜਿਹੜਾ ਸਰੀਰ ਹੈ ਜਿਹਦਾ ਕਰਕੇ ਆਪਾਂ ਗੁਰੂ ਵਾਲੇ ਨਹੀਂ ਬਣਦੇ। 100 ਚੋਂ 60% ਅੱਜ ਵੀ ਨੌਜਵਾਨ ਜਿਨ੍ਹਾਂ ਦਾੜ੍ਹੇ ਰੱਖੇ, ਜੇ ਦੋ ਚਾਰ ਧੌਲੇ ਆ ਗਏ ਤੇ ਰਿਸ਼ਤਾ ਨਹੀਂ ਹੁੰਦੇ। ਆਖੋ ਸਤਨਾਮ। ਗਾੜੀ ਜਿਹਨੇ ਰਿਸ਼ਤਾ ਕਰਨਾ ਉਹ ਕਹਿੰਦੇ ਵੀ ਦਾੜ੍ਹੀ ਕਟਾਓ ਤੇ ਫੇਰ ਇਹ ਤੇ ਉਮਰ ਵੱਡੀ ਲੱਗਦੀ। ਕੋਈ ਰਹਿ ਨਹੀਂ ਗਿਆ ਵੀ ਗੁਰੂ ਦੀ ਮੋਹਰ ਹੈ। ਜਿਹੜੀਆਂ ਸਿੰਘ ਸਿੰਘਣੀਆਂ ਬੰਦ ਬੰਦ ਕਟਾ ਕੇ ਬੱਚਿਆਂ ਦੇ ਟੋਟੇ ਪਵਾ ਕੇ ਕਹਿੰਦੀਆਂ ਸੀ ਸਿਰ ਜਾਵੇ ਤੇ ਜਾਵੇ ਮੇਰਾ ਸਿੱਖੀ, ਅੱਜ ਕਿੱਥੇ ਆਪਾਂ ਖੜੋ ਗਏ? ਅੱਜ ਤੇ ਪਿਆਰਿਓ ਦੁੱਖ ਆਉਂਦਾ ਏ, ਕਈ ਅੰਮ੍ਰਿਤ ਛਕ ਕੇ ਵੀ ਬੇਅਦਬੀ ਕਰਨ ਦੇ। ਆਖੋ ਸਤਨਾਮ। ਸਾਫ਼ ਦੀਦਾ ਇੱਕ ਵੀਡੀਓ ਵਾਇਰਲ ਹੋਈ, ਕਿੰਨੀ ਗਲਤ ਗੱਲ ਲੱਗੀ, ਤੁਸੀਂ ਸਿਆਣੇ ਹੋ। ਧੰਨ ਮੇਰੇ ਸੱਚੇ ਪਾਤਸ਼ਾਹ ਕਿਰਪਾ ਕਰਨ। ਤਿੰਨ ਚੀਜ਼ਾਂ ਨੇ ਆਪਾਂ ਨੂੰ ਲੁੱਟਣਾ ਏ, ਆਪਣੀ ਜਾਇਦਾਦ ਜ਼ਿੰਦਗੀ 50-60 ਸਾਲਾਂ ਦੀ ਪ੍ਰਾਪਰਟੀ ਏ ਤੇ ਗਈ। ਦੂਸਰੀ ਆਹ ਪ੍ਰਾਪਰਟੀ ਸਰੀਰ, ਜਿਹਦੇ ਨਾਲ ਆਪਾਂ ਛੇੜਛਾਨੀ ਕਰਦੇ ਆਂ, ਪੁੱਠੇ ਸਿੱਧੇ ਪੰਗੇ ਲੈਂਦੇ ਆ, ਗੁੱਸਾ ਨਹੀਂ, ਇਹ ਗੁਰੂ ਦੀ ਮੋਹਰ ਹੈ ਦਾੜਾ ਜਿਹੜਾ। ਤੇ ਕਈਆਂ ਨੂੰ ਵੇਖੀਦਾ ਇਹ ਆਪਣੇ ਦਾੜੇ ਨੂੰ ਸਾੜ ਕੇ ਸੈੱਟ ਕਰਦੇ, ਆਖੋ ਸਤਨਾਮ ਸ੍ਰੀ। ਇੱਕ ਬਚਨ ਮੇਰਾ ਨਹੀਂ, ਇਹ ਗੁਰੂ ਦੇ ਬਚਨ ਹੈ, ਇਹਨਾਂ ਵਾਸਤੇ ਸਿਰ ਵੀ ਲੈ ਜੂ ਤੇ ਮਨਜ਼ੂਰ ਹੈ। ਇਹ ਗੁਰੂ ਦੇ ਇਤਿਹਾਸ ਪੜ੍ਹ ਲਓ, ਗਿਆਨੀ ਜੀ ਬੈਠੇ। ਇੱਕ ਧੌਲਾ ਆਇਆ ਸੀ ਤੇ ਦਸਵੇਂ ਪਾਤਸ਼ਾਹ ਦੇ ਘਰ ਦੀ ਸਾਖੀ ਆ, ਮੇਰੀ ਨਹੀਂ। ਅਸੀਂ ਤੇ ਖੁਦ ਕੇਸ ਕਟਾਏ, ਸਾਨੂੰ ਥੋੜਾ ਪਤਾ ਸੀ ਬਾਪੂ ਨੇ ਤਰਸ ਕਰਨਾ। ਇੱਕ ਧੌਲਾ ਆਇਆ ਸੀ ਦਾੜੇ ਦੇ ਵਿੱਚ ਤੇ ਕਲਗੀ ਵਾਲੇ ਪਾਤਸ਼ਾਹ ਤਖਤ ਤੋਂ ਉੱਠ ਕੇ ਉਹ ਸਿੱਖ ਨੂੰ ਆਪ ਜਾ ਕੇ ਸੀਨੇ ਨਾਲ ਲਾਉਂਦੇ ਸੀ। ਆਖੋ ਸਤਨਾਮ। ਇਹ ਹੁਣ ਬਾਪੂ ਨਾਲ ਤੁਸੀਂ ਹਿਸਾਬ ਕਿਤਾਬ ਕਰਿਓ, ਮੇਰੇ ਨਾਲ ਨਹੀਂ। ਇੱਕ ਦਿਨ ਕਹਿੰਦੇ ਉਹਨੇ ਸੀਸਾ ਵੇਖਿਆ, ਨਿਹੰਗ ਸਿੰਘ ਸੀਸੇ ਨੂੰ ਚੁਗਲ ਕਹਿੰਦੇ ਆ। ਇਹਨੂੰ ਚੁਗਲ ਐਵੇਂ ਨਹੀਂ ਆਖਿਆ ਜਾਂਦਾ, ਇਹ ਪੰਗੇ ਬੜੇ ਕਰਾਉਂਦਾ। ਜਦੋਂ ਤਿਆਰ ਹੋਈਦਾ ਤੇ ਬਹੁਤ ਨੱਕ ਸਪੀਨੀਆਂ ਕਰਦਾ ਰੱਬ ਦੀ ਮੋਹਰ ਨੂੰ ਭੰਨਣ ਦੀਆਂ। ਜਿਨ੍ਹਾਂ ਬਦਲੇ ਸਾਡੇ ਭਾਈ ਮਣੀ ਸਿੰਘ ਸਾਹਿਬ ਜੀ ਦੇ ਤਿੰਨ ਭਰ ਗਏ ਬੰਦ ਬੰਦ ਕੱਟ ਕੇ। ਕਈ ਕਹਿਣਗੇ ਬਾਬਾ ਜੀ ਏਡੀ ਗੱਲ ਨਹੀਂ ਹੁੰਦੀ, ਅੰਦਰ ਸਾਫ਼ ਹੋਣਾ ਚਾਹੀਦਾ। ਆਖੋ ਸਤਨਾਮ। ਨਾ ਨਾ ਜਿੱਦਾਂ ਮਰਜ਼ੀ ਗੱਲ ਘੁਮਾ ਲਓ, ਕਿਤੇ ਨਾ ਕਿਤੇ ਸਾਡੇ ਅੰਦਰ ਵਿਕਾਰ ਜਨਮ ਲੈ ਕੇ ਬੈਠੇ ਆ। ਅਸੀਂ ਰੱਜ ਲਿਆ ਪੁੱਠੇ ਕੰਮ ਕਰਕੇ, ਪਰ ਅਜੇ ਵੀ ਮਨ ਮੰਨਦਾ ਨਹੀਂ। ਆਖੋ ਸਤਨਾਮ। ਬਾਬੇ ਫਰੀਦ ਨੂੰ ਲਿਖਣਾ ਪਿਆ ਗਿਆ, ਦੇਖ ਫਰੀਦਾ ਜੋਤੀਆ ਦਾੜ੍ਹੀ ਹੋਈ ਭੂਰ, ਅੱਗੋਂ ਨੇੜਾ ਆਇਆ ਪਿੱਛਾ ਰਹਿਆ ਦੂਰ। ਵੀ ਜਦੋਂ ਧੌਲੇ ਆ ਗਏ ਸਮਝ ਲੈ ਤੇਰੇ ਦਿਨ ਹੁਣ ਥੋੜੇ ਆ, ਗਿਣਤੀ ਦਾ ਟਾਈਮ ਬਚਿਆ, ਸਪਾਂਸਰ ਆ ਗਈ ਹੈ ਤੇ ਤਿਆਰੀ ਕਰ ਲਾ।
ਇਹ ਰੱਬ ਦੀ ਤੌਫੀਕ ਪਿਆਰ ਹੈ। ਉਹ ਸਿੱਖ ਦੇ ਇੱਕ ਧੌਲਾ ਆਇਆ ਤੇ ਉਹਨੇ ਕੀ ਕੀਤਾ? ਪੁੱਟ ਦਿੱਤਾ। ਮੈਂ ਸੋਹਣਾ ਬਹੁਤ ਲੱਗਦਾ, ਬੁਰਾ ਲੱਗਦਾ ਵਿੱਚ ਝਟਕਾ ਮਾਰਿਆ ਤੇ ਪੁੱਟਤਾ। ਅਗਲੇ ਦਿਨ ਮੱਥਾ ਟੇਕਿਆ ਤੇ ਕਲਗੀਧਰ ਪਾਤਸ਼ਾਹ ਤਖਤ ਇਦਾਂ ਹੀ ਸਜਿਆ। ਅੱਜ ਵੀ ਮਹਾਰਾਜ ਬੈਠੇ ਉਹ ਤੇ ਤੇਥੋਂ ਦੂਰ ਨਹੀਂ, ਤੇਰਾ ਵੀ ਕਸੂਰ ਨਹੀਂ, ਜਿਨ੍ਹਾਂ ਅੱਖਾਂ ਨਾਲ ਵੇਖਣਾ ਉਹਨਾਂ 'ਚ ਨੂਰ ਨਹੀਂ। ਹਜੂਰ ਪਾਤਸ਼ਾਹ ਸਜੇ ਐ, ਨਗਾਰੇ ਵੱਜ ਰਹੇ, ਨਰਸਿੰਗੇ ਵੱਜ ਰਹੇ, ਹਜ਼ੂਰ ਪਿਆਰ ਦੇ ਵਿੱਚ ਦੀਵਾਨ ਸਜਿਆ। ਇਹ ਬੜੀ ਟੌਰ ਦੇ ਨਾਲ ਆ ਰਿਹਾ ਕਿ ਸਤਿਗੁਰੂ ਉੱਠਣਗੇ, ਅੱਜ ਉਲਟ ਹੋ ਗਿਆ। ਮਹਾਰਾਜ ਸਾਹਿਬ ਜੀ ਕਹਿੰਦੇ, ਦਇਆ ਸਿੰਘ ਸਾਹਿਬ ਜੀ ਵਰਗੇ ਸਿੱਖਾਂ ਨੂੰ ਕਹਿੰਦੇ, ਉਹ ਜਿਹੜਾ ਸਿੱਖ ਆ ਰਿਹਾ ਇਹਨੂੰ ਧੱਕੇ ਮਾਰ ਕੇ ਬਾਹਰ ਕੱਢ ਦਿਓ। ਗੁਰੂ ਸਖਤ ਵੀ ਹੈ, ਪਿਆਰ ਵੀ ਬੜਾ ਕਰਦਾ ਈ। ਤੇ ਜੇ ਕਿਤੇ ਮੇਰੇ ਵਰਗੇ ਗੁਰੂ ਘਰਾਂ 'ਚ ਬਹਿ ਕੇ ਮਸੰਦ ਬਣ ਜਾਣ ਨਾ, ਫਿਰ ਹੱਥੀਂ ਸਰੋਪੇ ਵੀ ਆਪ ਦਿੰਦਾ ਵਾ, ਦੁਸ਼ਾਲੇ ਵੀ ਆਪ ਦਿੰਦਾ ਏ, ਆਪਣੀ ਪੱਗ ਲਾਹ ਕੇ ਗੁਰੂ ਗੋਬਿੰਦ ਸਿੰਘ ਕਿਸੇ ਸਿੱਖ ਨੂੰ ਆਪ ਦਿੰਦੇ ਐ। ਪਰ ਜਦੋਂ ਕੋਈ ਗੁਰੂ ਘਰਾਂ ਦੇ ਪ੍ਰਬੰਧ ਸੇਵਾ ਛੱਡ ਕੇ ਮਸੰਦ ਬਣ ਕੇ ਕਰੇ ਤੇ ਫਿਰ ਕੜਾਹਿਆਂ 'ਚ ਵੀ ਆਪ ਹੀ ਤਲਦੇ, ਆਖੋ ਸਤਨਾਮ। ਇਹ ਗੁਰੂ ਪਿਆਰ ਵੀ ਬੜਾ ਕਰਦਾ ਜੇ ਤੇ ਇਹਦੇ ਘਰ ਦੀ ਮਰਜ਼ਾਦਾ ਵੀ ਸਖਤ ਜੇ। ਇਹ ਗੱਲ ਕਦੇ ਭੁੱਲ ਨਾ ਜਾਈਏ ਵੀ ਗੁਰੂ ਪਿਆਰ ਅਥਾਹ ਕਰਦਾ ਏ, ਆਪਣੇ ਪੁੱਤਾਂ ਦੀਆਂ ਲਾਸ਼ਾਂ ਤੇ ਕੱਪੜਾ ਨਹੀਂ ਪਾਉਣ ਦਿੱਤਾ ਭਾਈ ਦਇਆ ਸਿੰਘ ਨੂੰ। ਕਹਿੰਦਾ ਜੇ ਪਾਉਣਾ ਸਾਰਿਆਂ ਦੇ ਪਾਈਂ, ਬਾਪੂ ਕਹਿੰਦਾ ਮੇਰੇ ਪੁੱਤ ਐ ਸਾਰੇ। ਹੈ ਕੋਈ ਦੁਨੀਆ 'ਚ ਇਦਾਂ ਦਾ ਬਾਬਾ? ਅੱਜ ਕੱਲ੍ਹ ਆਪਣੇ ਮੁੰਡੇ ਨੂੰ ਗੱਦੀ ਦਿੰਦੇ ਸਾਰੇ, ਆਖੋ ਸਤਨਾਮ, ਕਿਉਂਕਿ ਪ੍ਰਾਪਰਟੀ ਦਾ ਚੱਕਰ ਪੈਣ ਦਿਆ ਨਾ ਪਿੱਛੇ, ਤੁਹਾਨੂੰ ਕਿਹਨੇ ਦੇਣੀ? ਇੱਕੋ ਬਾਪੂ ਸੀ ਜਿਹਨੇ ਆਪਦੇ ਪੁੱਤਾਂ ਦਾ ਮੂੰਹ ਨਹੀਂ ਢੱਕਿਆ ਤੇ ਜਦੋਂ ਮੁਕਤਸਰ ਸਾਹਿਬ ਉੱਥੇ ਭਾਈ ਮਹਾਂ ਸਿੰਘ ਹੋਣਾਂ ਦੇ ਸਸਕਾਰ ਕੀਤੇ ਤੇ ਕੱਲੇ ਕੱਲੇ ਸਿੱਖ ਦਾ ਦਾੜ੍ਹਾ ਵਾਹ ਕੇ, ਦਮਾਲਾ ਸਜਾ ਕੇ, ਮੁੱਖ ਚੁੰਮ ਕੇ ਵਰ ਦਿੱਤੇ, ਮੇਰਾ 5000 ਈ, ਮੇਰਾ 10,000 ਈ। ਇੰਨਾ ਪਿਆਰ ਕਰ ਗਿਆ ਬਾਪੂ। ਇਸ ਬਾਪੂ ਵਰਗਾ ਨਹੀਂ ਕੋਈ। ਐਵੇਂ ਨਹੀਂ ਪਾਰਸ ਸਾਹਿਬ ਨੇ ਗਾਇਆ, ਤੇਰੇ ਜਿਹਾ ਹੋਰ ਨਹੀਂ ਹੋਣਾ ਕੋਈ ਵੀ ਬਾਪ ਦੁਨੀਆ ਤੇ।